ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਕੰਮ ਛੇੜਿਆ ਵਾ ਜੀ ਅੱਜ, ਕੱਲ੍ਹ ਵੀ ਹਨੇਰਾ ਹੀ ਹੋ ਗਿਆ ਤਾਂ ਚਲਾਉਂਦੇ ਨੂੰ। ਚਲੋ ਸਮਾਨ ਥੋੜ੍ਹਾ ਜਿਹਾ ਹੌਲੀ ਹੌਲੀ ਯਾਦ ਆਈ ਜਾਂਦਾ, ਲਿਆਈ ਗਏ, ਕਸੀ ਕੇ ਫਿੱਟ ਕਰੀ ਗਏ। ਵੀ ਇੱਕ ਤਾਂ ਟੁੱਲੂ ਪੰਪ ਰਹਿ ਗਿਆ ਰਾਤ ਫਿੱਟ ਕਰਨੇ ਨੂੰ, ਅੱਜ ਹੁਣ ਟੁੱਲੂ ਪੰਪ ਦਾ ਹੀ ਕੰਮ ਛੇੜਿਆ ਵਾ। ਵੀ ਸਵੇਰ ਦੇ ਚਲੋ ਸਫੈਦਾ ਸਫੂਦਾ ਜਿਹਾ ਲਾ ਕੇ ਖਾਸੇ ਨਿੱਪਲ ਜੇ ਉਹਦੇ ਖਸਣੇ ਦੇ ਥੱਲੇ, ਕਿਉਂ ਉਹਦੇ ਜਿਹੜੇ ਕਲੰਪ ਜੇ ਨਾ ਮੋਟਰ ਦੇ ਸਾਡੇ ਟੁੱਲੂ ਪੰਪ ਵਾਲੇ ਦੇ ਉਹ ਪਿੱਛੇ ਪੁਰਾਣੇ ਖੋਲ੍ਹੇ ਵੇ ਤੇ ਉਹ ਹੁਣ ਲੱਜੇ ਨਹੀਂ ਹੈਗੇ। ਵੀ ਜਦ ਮਕਾਨ ਨੂੰ ਫਿਰ ਰੰਗ ਰੁੰਗ ਕਰਿਆ ਉਹਦੇ ਵਿੱਚ ਇੱਧਰ ਉੱਧਰ ਹੋ ਗਏ ਆਲੇ ਦੁਆਲੇ। ਚਲੋ ਕੱਲ੍ਹ ਨਵੇਂ ਲਿਆਂਦੇ, ਉਹ ਨਵੇਂ ਫਿੱਟ ਕਰੇ, ਸਵੇਰ ਦੇ ਲੱਗੇ ਵੇ ਸਫੈਦਾ ਸਫੂਦਾ ਜਿਹਾ ਲਾ ਕੇ ਤਾਗਾ ਤੁੱਗੇ ਕੇ ਲੈਣ ਵੀ ਲੀਕ ਨਾ ਹੋਵੇ। ਇਹਨੇ ਹੀ ਪਾਣੀ ਖਿੱਚਣਾ ਇੱਥੇ ਟੂਟੀ ਵਾਲਾ ਜਿਹੜਾ ਟੈਂਕੀ ਚੜ੍ਹਨਾ, ਜੇ ਹਵਾ ਲਈ ਗਿਆ ਫਿਰ ਕੰਮ ਨਾ ਚੱਲਣਾ ਨਹੀਂ ਹੈਗਾ। ਵੀ ਮਹਾਂ ਚਲੋ ਇਹ ਫਿੱਟ ਕਰਕੇ ਫਿਰ ਦੁੱਲੇ ਤੇ ਕਰਾ ਕੇ ਲਿਆਉਂਗੇ, ਇੱਕ ਜਾਲ ਜਿਹਾ ਉੱਪਰ ਰੱਖਣਾ ਇਹਦੇ, ਮੀਂਹ ਕਣੀ ਤੇ ਹੈ ਬਾਹਰ ਇਹ, ਵੀ ਉਹ ਪੱਕਾ ਹੀ ਫਿੱਟ ਕੰਧ 'ਚ ਕਰ ਦਾਂਗੇ। ਵੀ ਉਹ ਨਹੀਂ ਆਇਆ ਲੋਟ ਸਾਡੇ ਪਾ, ਕਿਉਂ ਪਹਿਲਾਂ ਫਿੱਟ ਕਰਕੇ ਚਲਾਤਾ ਤਾਂ ਟੂਟੀ ਵੀ ਆਈ ਵੀ ਤੀ ਵਧੀਆ, ਚੈੱਕ ਹੋ ਜਾਣਾ ਤਾਂ। ਜਦੋਂ ਚਲਾਇਆ ਫਿਰ ਨਾ ਜਿਹੜਾ ਇੱਕ ਕਲੰਪ ਆਪਾਂ ਨੇ ਲਿਆਂਦਾ ਸੀ ਉਹ ਤੜਿਆ ਪਤਾ ਕਿਤੇ ਪਹਿਲਾਂ ਹੀ ਤੜਿਆ ਹੋਣਾ, ਇਹ ਵੀ ਨਹੀਂ ਪਤਾ ਖਣੀ ਸਾਡੇ ਭਾਈ ਨਾਟਕ ਕਸਦਿਆਂ ਕੋਲ ਤੜ ਗਿਆ ਹੋਣਾ ਉਹ। ਵੀ ਉੱਥੇ ਨੂੰ ਲੱਗ ਗਿਆ ਲੀਕ ਕਰਨ, ਹਵਾ ਲੰਦਾ ਦਾ ਹਵਾ ਵੀ ਚਲੋ ਘੱਟ ਲੈਣੀ ਦੀ ਜਾਂ ਟੂਟੀ ਉਹ ਪਾਣੀ ਕੱਢਦੀ ਫਿਰ ਚੱਲੀ ਜਾਣਾ ਤਾਂ ਉਹਨੇ, ਪਰ ਉੱਥੇ ਨੂੰ ਪਾਣੀ ਚੋਂਦਾ ਤਾ, ਉਹਦੇ ਕਰਕੇ ਹੁਣ ਦਿੱਤਾ ਆਪਾਂ ਨੇ ਕੰਮ ਇਹ ਬੰਦ ਹਲੇ। ਵੀ ਉਹ ਕਲੰਪ ਲਿਆਵਾਂਗੇ। ਹੁਣ ਜਾਣਾ ਆਪਾਂ ਨੇ ਬਿੰਦਰਾਖ, ਲੋਹੜੀ ਦਾ ਉੱਥੇ ਭਰਦਾ ਜੀ ਤਿਉਹਾਰ ਜਿਹੜਾ ਮੇਲਾ ਪੂਰਾ, ਵੀ ਉਹਦੇ ਕਰਕੇ ਲੋਹੜੀ ਨੂੰ ਨਹੀਂ ਜਾ ਹੋਣਾ, ਉਹਦੇ ਪਹਿਲੇ ਆਪਾਂ ਨੇ ਮੱਥਾ ਟੇਕ ਕੇ ਆਉਣਾ। ਵੀ ਸ਼ਹੀਦਾਂ ਸਿੰਘਾਂ ਦਾ ਸਥਾਨ ਆ ਉੱਥੇ ਬਿੰਦਰਾਖ ਸਾਹਿਬ, ਵੀ ਉੱਥੇ ਆਪਾਂ ਨੇ ਅੱਜ ਟਾਈਮ ਲੱਗ ਜਾਣਾ। ਉੱਥੇ ਰਿਸ਼ਤੇਦਾਰੀ ਵੀ ਹੈਗੀ ਆ ਡੈਡੀ ਦੇ ਨਾਨਕੇ ਸਾਡੇ ਦੇ, ਉੱਥੇ ਵਿਆਹ ਦੇ ਕਾਰਡ ਵੀ ਦੇ ਕੇ ਆਉਣੇ ਆਪਾਂ ਨੇ, ਚਾਰ ਪੰਜ ਘਰ ਹੈਗੇ ਆ। ਵੀ ਇਹ ਟਾਈਮ ਤਕਰੀਬਨ ਲੱਗੇ ਜਾਣੇ ਦੋ ਤਿੰਨ ਘੰਟੇ ਦਾ, ਕਿਉਂ ਚਾਰ ਪੰਜ ਘਰਾਂ ਦੇ ਵਿੱਚ ਵੀ ਜਾਣਾ, ਫਿਰ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਆਉਣਾ। ਇਹ ਦੇਖਾਂਗੇ ਹੁਣ ਆਪਾਂ ਆ ਕੇ ਕੰਮ ਦੁਪਹਿਰੇ ਦੇ ਬਾਅਦ। ਵੀ ਨੰਬਰ ਦੋ ਇੱਕ ਦੁੱਲੇ ਦੇ ਵੀ ਲਿਆਉਣਾ, ਇਸ ਜਗਾੜ ਗੈਲ ਲੱਗਦੀ ਹੋ ਜਾਵੇ, ਮੀਂਹ ਕਣੀ ਦਾ ਪਤਾ ਕੁਛ ਨਹੀਂ ਹੈਗਾ, ਹੈ ਬਾਹਰ ਆ ਚੀਜ਼ ਇਹ। ਵੀ ਇਹ ਸਾਰਾ ਕੰਮ ਜੇ ਫਿੱਟ ਗੈਲ ਲੱਗਦੀ ਹੋ ਗਿਆ ਠੀਕ ਹੈ। ਬਾਕੀ ਇੱਕ ਆਉਣੇ ਆਪਣੇ ਕਲੰਪ ਕਲੰਪ 'ਚ ਆਪਣੇ ਗੇਟ ਬਾਲ ਜੇ ਕਈ ਲੱਗਣੇ ਆ ਸਿਸਟਮ ਜਿਹਾ। ਚਲੋ ਇੱਕ ਇੰਨਾ ਵੀ ਪਲਾਸਟਿਕ ਦੀ ਚੀਜ਼ ਹੈ ਇਹ, ਜਿੱਥੇ ਕੋਈ ਚੀਜ਼ ਲਾਉਣੀ ਆ ਵੱਢ ਕੇ ਲਾ ਲਓ, ਕੋਈ ਚੂੜੀ ਕੱਢਣ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ, ਸਲੂਸ਼ਨ ਜਿਹਾ ਲਾਉਣਾ ਲੱਗ ਜਾਂਦਾ ਵਧੀਆ। ਵੀ ਕੰਮ ਛੇੜ ਲਿਆ ਹੁਣ ਆਪੇ, ਚਲੋ ਨਾਲੇ ਹੱਥ ਖੁੱਲ੍ਹ ਜੂਗਾ, ਪਤਾ ਲੱਗ ਜਾਂਦਾ ਚੀਜ਼ ਦਾ। ਵੀ ਦਿਖਾਉਂਦਾ ਜੀ ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਜਿਵੇਂ ਜਿਵੇਂ ਕੰਮ ਚੱਲਦਾ। ਵਾਹ ਬਈ ਵਾਹ, ਉਹੋ ਜਿਹੀ ਸਕੰਜੇ ਮੈਨੂੰ ਫਰਕ ਲੱਗਦਾ ਕੋਈ ਨਾ ਹੈ।
ਤੈਨੂੰ ਤਾਂ ਬਹੁਤ ਲੱਗਣਾ ਹੁਣ, ਬਹੁਤ ਚਿਰ ਹੋ ਗਿਆ।
ਨਹੀਂ ਪਤਾ ਨਹੀਂ ਚਿਰ ਬਾਅਦ ਦੇਖਿਆ,
ਦੇਖਿਆ ਇਹਨੂੰ ਜੇ
ਮੈਨੂੰ ਪਤਾ ਪਤਾ ਨਹੀਂ ਚਿਰ ਬਾਅਦ ਦੇਖਿਆ, ਮੈਨੂੰ ਡਰ ਲੱਗਦਾ ਤੁਹਾਡਾ ਵਧੀਆ ਲੱਗਦਾ ਕਿਨਾਰ ਤੇ। ਪਤਾ ਨਹੀਂ ਤੇਰੀ ਸਾਫ ਸਫਾਈ ਦਾ ਫਰਕ ਹੈ ਕੁਛ ਭਾਈ, ਹੈਗਾ ਕੁਛ ਨਾ ਕੋਈ ਫਰਕ।
ਸਾਡੀ ਸਾਰੀ ਸਾਫ ਸਫਾਈ ਕਾਹਦੀ ਆ? ਪਤਾ ਗਾ ਮਾਸੜਾ, ਸਾਡੀ ਸਾਫ ਸਫਾਈ ਕਾਹਦੀ ਆ?
ਸਾਫ ਸਫਾਈ ਤੇ ਲੱਗੀ ਆ।
ਲੋ ਭਾਈ, ਦੁੱਲਾ ਵੀ ਕੰਮ ਲਾਇਆ ਆਪਾਂ ਨੇ ਇੱਕ।
ਕਿੰਨੇ ਫੁੱਟ ਦੀ ਗਾਲੀ ਕਹਿੰਦਾ ਬਣਾਇਆ?
ਹੈ ਗਲਾਈ ਜਿੰਨੀ ਤੈਨੂੰ ਮੈਂ ਬਣਾ ਕੇ ਦੱਸੀ ਸੀ ਉਹ ਝਰਨੇ ਜਿਹੀ ਦੀ,
ਇਹ ਤਾਂ ਪਤਾ ਲੱਗਿਆ ਉਸ।
ਉਹ ਮਿਲਣਾ ਮਾੜੀ ਜੀ ਫੀਤੇ ਨਾਲ ਮਿਲਣਾ। ਆਹ ਆ ਮਿਣ, ਆ ਮਿਣ ਗਲਾਈ ਲੌਰੇ। ਭਾਈ ਲਾਤੀ ਜਾਲੀ ਮੁੰਡੇ ਨੇ ਟਰਾਲੇ ਨੂੰ। ਦੁੱਲੇ ਕੋਲ ਆਈ ਵੀ ਤੀ ਮਸ਼ੀਨ ਆਪਣੇ ਵਾਲੀ, ਮੈਂ ਮਸ਼ੀਨ ਲੈਣਾ ਉਹਦੇ ਨਾਲੇ ਮੈਂ ਕਿਹਾ ਚਲੋ ਮੋਟਰ ਜਿਹੜੇ ਆਪਾਂ ਟੁੱਲੂ ਪੰਪ ਲਾਇਆ ਜੀ ਅੰਦਰ ਹੁਣ ਨਵਾਂ, ਉਹਦੇ 'ਤੇ ਮੀਂਹ ਕਣੀ ਤੇ ਬਣਾਉਣਾ ਜਗਾੜ ਜਿਹਾ।
ਨਹੀਂ ਕਰਿਆ ਗਾਂਧੀ ਨੇ ਲਵਾਇਆ ਕਹਿੰਦੇ, ਗਾਂਧੀ ਦੀ ਲੱਤ ਉੱਪਰ ਆ ਗਈ ਸੀ ਨਾ।
ਜਿਹਨੂੰ ਪੱਤੀ ਲਾਉਣੀ ਕਿਆ ਲਾਉਣਾ,
ਨਾ ਤੈਨੂੰ ਐਲ ਦਾ ਬਣਾ ਕੇ ਦਿੱਤਾ ਮੈਂ ਐਲ।
ਉਹ ਪਹਿਲਾਂ ਤਾਂ ਚੌਰਸ ਬਣਾਇਆ ਤਾ ਆਪਾਂ ਨੇ।
ਇੰਨਾ ਕੁ ਬਣ ਜਣੀ ਆਪਣੀ ਵੀ ਆ ਦੇਖ, ਇੰਨੀ ਕੁ ਆ ਦੇਖ, ਆਹ ਉਰੇ ਤੱਕ।
ਨਹੀਂ ਨਹੀਂ ਔਰੇ ਕਰ, ਇਹ ਆਹ ਬਣਾ,
ਇੰਨੀ ਖੁੱਲੀ ਪਰ ਦੋ ਫੁੱਟ ਦੀ ਹੋਈ ਯਾਰ ਮੱਸੜ ਜ਼ਿਆਦਾ ਨਹੀਂ ਦੋ ਫੁੱਟ ਦੀ ਯਾਰ।
ਹਾਂ ਇੰਨੀ ਬਣਾ, ਮੈਂ ਦੋ ਫੁੱਟ ਦੀ ਬਣਾ, ਨਾ ਨਾ ਦੋ ਫੁੱਟ ਦੀ ਬਣਾ। ਕਿਆ ਪਤਾ ਕਿੰਨੇ ਕੁ ਮੀਂਹ ਪੈਣੇ ਆ।
ਤੂੰ ਇਹੀ ਪਵਾ ਦੇ ਪਹਿਲਾਂ, ਬਾਕੀ ਦੀਆਂ ਗੱਲਾਂ ਬਾਅਦ ਚ ਕਰੀ।
ਦੋ ਦੋ ਫੁੱਟ ਦੀ ਵੱਢ ਦੋ
ਮੇਰੀ ਗੱਲ ਸੁਣ, ਪਿੱਛੇ ਨੂੰ ਪਾਈ ਬਾਜਰਾ ਬੂਜਰਾ ਪਹਿਲਾਂ ਸੈੱਟ ਕਰ ਲੈ ਜੇ ਇਹਨੂੰ ਆਈ ਪ੍ਰਿੰਸ ਓਏ।
ਹੈ। ਹੁੰਦਾ ਤਾਂ ਦੂਰ ਹੀ ਹੋਇਆ ਵਾ। ਡੈਕ ਹੁੰਦਾ ਜੀ ਫਿੱਟ ਟਰੈਕਟਰ ਪਰ ਡੈਕ। ਹੁਣ ਕਾ ਟੂਲਾ ਤੂੰ
ਥੋੜੀ ਲੱਭਦਾ ਯਾਰ ਤੈਨੂੰ ਕਿੱਥੇ
ਥੋੜੀ ਥੋੜੀ ਪਰਲੇ ਪਾਸੇ ਪਈ, ਉਹ ਦਿਖਦਾ ਪਈ ਔਰ ਉਹਦੇ ਨਾਲ ਲਾ ਦੇ ਚਾਰ ਸੱਟਾਂ ਜਿਹੜੇ ਲਾਉਣੀਆਂ।
ਥੋੜਾ ਮੈਂ ਜ਼ਿਆਦਾ ਸਿੱਧਾ ਕਿੰਨਾ ਕਰਨਾ ਮੀਨਾ ਪੱਤੀ ਮੋਟਾ।
ਹਾਂਜੀ ਯਾਰ, ਮੈਂ ਕਹਿੰਦਾ ਆਹ ਜੋ ਐਲ ਗਲਤ ਰੱਖ ਨਹੀਂ, ਆ ਦੇਖ, ਆ ਟੇਢਾ ਐਲ ਤਾਂ ਇਹ ਇੱਧਰ ਵਾਲਾ ਦਾ ਐਲ ਗਲਤ ਰੱਖੋਗੇ ਆਪਣੇ ਤੇ।
ਨਹੀਂ, ਹੁਣ ਪੈ ਗਿਆ ਦੋ ਟੱਕ।
ਉਹ ਇੱਧਰ ਵਾਲਾ ਦੇਖ ਵਿੰਗਾ ਹੋਇਆ ਵਾ ਜਮਾ ਹੀ।
ਉਹ ਹੋ ਜਾਣਾ ਸਿੱਧਾ ਕਰਦਾ ਯਾਰ।
ਉੱਪਰ ਵਾਲਾ।
ਲਓ ਜੀ, ਆਪਾਂ ਨੇ ਬਣਾਉਣਾ ਫਾਈਬਰ ਦਾ ਆਹ ਗੋਲਾਈ ਵਾਲਾ ਹੈ। ਆਹ ਚੀਜ਼ ਬਣ ਜਾਣੀ ਇੱਥੇ ਰੱਖ ਕੇ, ਇਹਦੇ ਨਾਲ ਫਾਈਬਰ ਨਾਲ ਮੁੜ ਕੇ ਲੱਗ ਜਾਣਾ ਇਹਦਾ। ਇਹ ਦੂਏ ਪਾਸੇ ਨੂੰ ਪੱਤੀਆਂ, ਬਾਕੀ ਦਿਖਾਉਂਦੇ ਤੁਹਾਨੂੰ ਬਣੇ ਤੇ ਜਗਾੜ ਜਿਵੇਂ ਬਣੂਗਾ। ਬਕਸੇ ਵਾਲੇ ਨਾਲ ਲਫੂਰੇ ਹੋਇਆ ਵਾ। ਲਓ ਜੀ, ਲੱਗੀ ਆ ਝੌਂਪੜੀ ਬਣਨ ਮੋਟਰ ਵਾਸਤੇ ਝੁੰਗੀ। ਬਾਕੀ ਆਪਾਂ ਨੇ ਇਹ ਕੰਧ 'ਚ ਫਿੱਟ ਕਰਨੀ। ਇੱਕ ਆਪਾਂ ਪਹਿਲਾਂ ਬਣਾ ਕੇ ਤੇ ਉਹਦੇ ਥੱਲੇ ਆਪਾਂ ਚਾਰ ਲੱਤਾਂ ਦੀਆਂ ਲਵਾਤੇ ਤੇ ਉੱਪਰ ਚੱਕਵਾਂ ਰੱਖਦਾ ਤਾਂ ਕਰਕੇ ਇਹ ਆਪਾਂ ਨੇ ਪੱਕਾ ਹੀ ਕੰਧ 'ਚ ਫਿੱਟ ਕਰ ਦੇਣਾ। ਹੂੰ ਲੈ, ਜਿੰਨੇ ਮਿਸਤਰੀ ਪਾਉਣੇ ਕੰਮ ਲੇਟ।
ਹੱਥ ਲਿਖਣਾ ਉੱਥੇ। ਉਧਰ ਉਹ ਕਰਨਾ ਪੈਣਾ ਇਹ।
ਬੈਲਟਿੰਗ ਹੋਰ ਚੱਕੀ ਫਿਰਦਾ, ਬੈਲਟ ਸਮਾਨ ਜਿਹਨੂੰ ਵੈਲਡ ਕਰਨਾ ਹੋਰ ਚੱਕੀ ਫਿਰਦਾ।
ਬਰਾਬਰ ਰੱਖ ਉੱਪਰੋਂ ਚਲੇ ਗਿਆ ਸਿੱਧਾ ਕਰ।
ਆਹ, ਇੱਕ ਉਹਨੂੰ ਐਨਕ 'ਚ ਘੱਟ ਦਿਖਦਾ। ਲਓ ਬਾਈ, ਇਹਨੂੰ ਆਪਣਾ ਲਾਹਾ ਦਾ
ਮਾੜੀ ਮੋਟੀ ਮਦਦ ਕਰੂੰਗਾ ਨਾ ਮੇਰੀ ਕੋਈ।
ਮਦਦ ਕਰਾਉਣੀ ਆ? ਲੈ ਆਇਆ ਰੱਖ ਮਰ ਕੇ ਮੈਂ ਲੈ।
ਜਿਹੜੀ ਫਾਲਤੂ ਮੂਹਰੋਂ ਕੱਢ ਲਈ ਤੇ ਵੱਢ ਦੂੰਗਾ ਜਿਹੜੀ ਖਰਾਬ ਜੀ।
ਉਹ ਫਾਲਤੂ ਹੈ ਹੀ ਨਹੀਂ, ਇਹ ਤਾਂ ਪੂਰੀ ਓ ਪੂਰੀ ਹੈ।
ਚੱਲ ਫਿਰ ਠੀਕ ਹੈ।
ਹੂੰ
ਚਲੋ ਹੁਣ ਹੈ ਇੱਧਰ ਨੂੰ ਆ ਭਾਈ, ਬਹੁਤ ਇੱਕੇ ਉਰੇ ਉਹਨੇ ਕਿ ਲੋੜ ਹੈ ਤੇ ਦੋ ਮਾਰਦੀ ਇੱਥੇ ਐਨੂੰ ਕਰ ਮਤਲਬ ਫਿਰ ਦੋ ਮਾਰ ਲਗਾ।
ਰੱਖ ਇਹਨੂੰ ਨੱਟ ਦੇ ਉੱਪਰ, ਉਹਨੂੰ ਨੱਟ ਦੇ ਉੱਪਰ ਰੱਖ ਦੇ।
ਉਹ ਪਾਸੇ ਲੰਘ ਗਈ ਸਾਲੀ।
ਹੇਠ ਵਾਲੇ ਨੂੰ ਕੀ ਕਰ ਲਓ ਮੜਿਆ ਲੋਟ।
ਨਾ ਉਹਦੇ 'ਚ ਨਹੀਂ ਹੈਗੀ ਪੱਤੀ ਜੇ ਲਾਇਆ
ਹੂੰ ਪੱਤੀ ਚ ਲਾਇਆ, ਹੋਰ ਕਾ ਚਲਾਇਆ?
ਫਿਰ ਨਾਲੇ ਕਹਿੰਦਾ ਹੋਰ ਪਤਾ ਹੀ ਲੱਗ ਗਿਆ।
ਉਹ ਐ ਚ ਲੰਘ ਚੱਲੀ ਤੀ।
ਅੱਛਾ
ਉਹ ਅੱਗ ਲੱਗ ਗਈ ਇਹਨੂੰ।
ਆ ਗਿਆ ਪੂਰੇ ਪੂਰਾ
ਹਾਂ ਜੀ,
ਉਹ ਭੈਣ ਦੀ ਆ ਗਿਆ।
ਗਰਮ ਆ ਗਈ।
ਯਾਰ ਮੋੜ ਨੂੰ ਦੂਏ ਪਾਸੇ ਬਣ ਗਈ ਝੌਂਪੜੀ।
ਟੇਢੀ ਲੱਗਦੀ ਸਾਲੀ ਹੁੰਦੀ ਇਹ। ਇਹ ਸੱਟ ਵੱਜਣ ਵਾਲੀ ਆ।
ਕਾਹਨੂੰ
ਖੜ ਜਾ, ਮਾਲ ਪੈਂਦਾ ਗਿਆ ਇੱਕ ਮਿੰਟ ਖੜ ਜਾ, ਮੈਂ ਦੇਖਣ ਦੇ ਕਿਆ ਚੱਕਰ ਆ।
ਤਾਂ ਕੋਈ ਨਹੀਂ, ਮਾੜੀ ਮੋਟੀ ਪੱਤੀ ਬਾਹਰ ਨਿਕਲੀ।
ਉਹ ਨਹੀਂ, ਜ਼ਿਆਦਾ ਨਿਕਲਦੀ ਆ, ਸਿੱਧੀ ਹੋ ਗਈ, ਕਾਨ ਚ ਹੋ ਗਈ ਇਹ। ਇੰਨੀ ਬਾਹਰ ਆਉਂਦੀ ਹੈ, ਜ਼ਿਆਦਾ ਫਿੱਟ ਹੈ ਪਰ ਕਾਨ ਚ।
ਜਿੱਕੋ ਹੁੰਦਾ ਨਹੀਂ ਚਾਹੇ ਕੋਈ ਨਹੀਂ ਕਰੋ।
ਉਹ ਛੋਟੀ ਰਹਿ ਗਈ ਇੱਧਰ ਮਾਸੜ, ਘਟਾਉਣੀ ਪੈਣੀ ਇੱਧਰ ਤੇ ਯਾਰ।
ਹੂੰ
ਥੋੜੀ ਘੱਟ ਕਰਨੀ ਪੈਣੀ ਇੱਧਰ ਤੇ, ਉੱਪਰ ਚੱਕਣੀ ਪੈਣੀ ਥੋੜੀ ਜਿਹੀ, ਪੂਰੀ ਪੂਰੀ ਆਉਂਦੀ ਇੱਧਰ ਨੂੰ। ਥੋੜੀ ਘੱਟ ਕਰ ਲੈਂਦਾ ਇੱਧਰ ਤੇ ਸਾਲੀ।
ਤੇ ਉੱਧਰ ਤੇ ਵੀ ਘੱਟ ਨਾ ਫਰਕ ਨਾ ਪੈ ਜਾਵੇ ਇੱਧਰ ਤੇ।
ਇੱਧਰ ਤੇ ਨਹੀਂ ਨਹੀਂ ਨਹੀਂ, ਤਾਂ ਹੀ ਮੈਂ ਇੱਕ ਪੇਜ ਲਾ ਕੇ ਦੇਖਣ ਲੱਗਾ ਪਹਿਲਾਂ।
ਕੱਪੜਿਆਂ ਤੋਂ ਨਾ ਪੈ ਜਾਵੇ ਬਸਤੇ ਤੇ।
ਇਹਦਾ ਕੋਈ ਰੌਲਾ ਨਹੀਂ ਹੈਗਾ ਆਪਾਂ ਨੂੰ, ਇਹ ਪੂਰੀ ਪੂਰੀ ਹੈ ਯਾਰ। ਸੂਟ
ਹੂੰ ਬਣ ਗਈ ਝੌਂਪੜੀ,
ਪੈਂਟ ਦੀ ਲੋੜ ਹੈਗੀ ਲਾਉਣ ਦੀ? ਇੱਕ ਇੱਕ ਲਾ ਲਵਾਂ ਬਹੁਤ ਆ।
ਲਾ ਦੇ।
ਇੱਧਰ ਤਾਂ ਲਾਉਣਾ ਹੀ ਲਾਉਣਾ ਭਲਾ, ਉੱਧਰ ਕਹਿੰਦਾ ਮੈਂ।
ਹੂੰ
ਪਿੱਛੇ ਪਾ ਲਵਾਂ ਮੈਂ
ਟਾਈਮ ਹੋਈ ਸਾਡੀ ਪੂਰੀ ਹੋ ਗਈ ਬਾਈ, ਗੱਲ ਖਾਤਰ ਅਸੀਂ ਪੈਰ ਕੱਢੀ ਨਹੀਂ।
ਵੱਡੇ ਵਢਾਏ ਪੀਸ ਪਿਆ ਦਾ,
ਇਹ ਤੇਰੇ ਕਰਮਾਂ 'ਚ ਪਿਆ ਤਾ
ਬਾਕੀ ਰੰਗ ਬੁਲਾ ਕੇ ਅਸੀਂ ਕਰ ਦੇਣੇ ਲੋਟ। ਤੇ ਕਿੱਥੇ ਲਾਇਆ?
ਦੱਬ ਹੋਣੀ ਚਾਹੀਦੀ ਸਰ, ਬਸ ਇੱਧਰ ਹੀ ਬਾਹਰ ਨਿਕਲ ਜਾਣਾ ਨੇ।
ਇਹ ਆਇਆ ਜੀ ਕਰ।
ਗੋਲ ਛੇਜਾ ਗੋਲ, ਕਬੂਤਰਾਂ ਦਾ ਛੇਜਾ।
ਹੂੰ ਲੋ ਜੀ, ਬਾਕੀ ਹਲੇ ਕੰਮ ਥੋੜ੍ਹਾ ਜਿਹਾ ਆਪਣਾ ਰਹਿ ਗਿਆ ਤਾਂ ਕੱਲ੍ਹ ਜਿਹੜਾ ਟੈਂਕੀ ਦਾ ਦਿਖਾਇਆ ਤਾ ਵੀ ਇੱਕ ਤਾਂ ਲਿਆਂਦੀ ਜਿਹੜੀ ਪਿੱਛੇ ਸੀਟ ਤੇ ਲੱਗਣੀ ਹੈ ਟੈਂਕੀ, ਇਹ ਵੀ ਆਪਾਂ ਨੇ ਕਰਨੀ ਹੈ ਫਿੱਟ। ਟੁੱਲੂ ਪੰਪ ਫਿੱਟ ਕਰਨਾ ਤਾਂ ਇਹ ਕੱਲ੍ਹ ਇਹਦੇ ਉਹ ਕਲੰਪ ਜੇ ਰਹਿ ਗਏ ਤੇ ਉੱਪਰ ਵਾਲੇ, ਇਹ ਜਿਹੜੇ ਕਲੰਪ ਹੈ ਇਹ ਆਪਾਂ ਨੂੰ ਪੁਰਾਣੇ ਲੱਜੇ ਨਹੀਂ ਹੈਗੇ, ਨਵੇਂ ਲਿਆਂਦੇ। ਫਿਰ ਨਵੇਂ ਲਿਆ ਲਿਊਗੇ, ਫਿਰ ਫਿੱਟ ਕਰਿਆ ਤਾਂ ਜਿਹੜਾ ਆਹ 'ਚ ਕਲੰਪ ਦਾ ਇਹ ਤੜਿਆ ਪਾ ਗਿਆ ਇੱਕ, ਫਿਰ ਉਹ ਬਦਲ ਕੇ ਲਿਆਂਦਾ, ਜਾਣੀ ਹੁਣ ਫਿੱਟ ਹੋਇਆ ਇਹ ਆਪਣਾ। ਸਵੇਰ ਦਾ ਕੇਸ ਇਹਨਾਂ ਨਾਲ ਲਿਆਇਆ ਵਾ ਵੀ ਹੁਣ ਇਹਦੇ 'ਚ ਆਪਾਂ ਨੇ ਕਈ ਕਿਸਮ ਦਾ ਇੱਕ ਤਾਂ ਜੇ ਟੁੱਲੂ ਪੰਪ ਨਹੀਂ ਚਲਾਉਣਾ, ਟੂਟੀ ਦੇ ਕੰਮ ਲੈਣਾ, ਤਾਂ ਆਹ ਥੱਲੇ ਲਾਤਾ ਗੇਟ ਵੱਲ, ਇਹ ਗੱਲ ਆ ਪਾਈਪ ਰਾਹੀਂ ਚੱਲੀ ਜਾਊਗਾ। ਜੇ ਟੁੱਲੂ ਪੰਪ ਚਲਾਉਣ ਦਾ ਗੇਟ ਵੱਲ ਬੰਦ ਕਰ ਦੇਣਾ, ਹਵਾ ਨਹੀਂ ਆਊਗੀ। ਇੱਕ ਆਹ ਹੋਰੇ ਲਾਤਾ ਆਪਾਂ ਨੇ, ਗੇਟ ਵਾਲਾ ਲਿਆਂਦਾ ਵਿਆ ਐਮਰਜੈਂਸੀ ਇਹ ਤੇ ਜੇ ਦੂਈ ਟੈਂਕੀ ਨੂੰ ਪਾਣੀ ਚੜਾਉਣਾ ਚੜ੍ਹਦਾ ਹੋ ਜਾਊਗਾ, ਇਹ ਲਾ ਦੇਣਾ। ਆਹ ਗੇਟ ਵਾਲ ਲਾਤਾ ਆਪਾਂ ਨੇ ਚਵੱਚੇ 'ਚ ਪਾਣੀ ਨੂੰ। ਇੱਕ ਉਹ ਲਿਆਂਦਾ ਵਾ ਗੇਟ ਵਾਲੇ, ਇਹ ਗੱਭੇ ਲਾਉਣਾ ਪਾਈਪ ਤੇ ਕੱਟ ਕੇ, ਤੇ ਪਹਿਲਾਂ ਭੁੱਲ ਗਏ ਤੇ ਹੁਣ ਹੌਲੀ ਹੌਲੀ ਪਤਾ ਲੱਗਦਾ, ਕੱਟ ਕੇ ਚਲੋ ਉਧਰ ਉਧਰ ਫਸ ਜਾਣਾ। ਉਹ ਟੈਂਕੀ ਦਾ ਪਾਣੀ ਰੋਕਣ ਵਾਸਤੇ, ਜੇ ਉਧਰ ਦੂਜੀ ਟੈਂਕੀ ਨੂੰ ਆਪਾਂ ਨੇ ਘਰਾਂ ਪਹੁੰਚਾਉਣਾ ਪਾਣੀ ਵੀ। ਇਹੋ ਜਿਹੇ ਖਾਸ ਸਿਸਟਮ ਕਰੇ ਆ, ਮਾੜੇ ਮਾੜੇ ਚੀਜ਼ਾਂ ਹੈ। ਇਹ ਨਿੱਪਲ ਜਿਹੇ ਭੁੱਲੀ ਜਾਂਦੇ ਆ ਕਈ ਵਾਰ, ਇਹਨਾਂ ਘਰੇ ਚੜ੍ਹਨਾ। ਹੁਣ ਇੱਥੇ ਦੇਖਦੇ ਖੋਲ ਕੇ ਇਹਨੂੰ ਫਿੱਟ ਕਰਦੇ ਆ, ਬਾਕੀ ਫਿਰ ਟੂਟੀ ਨੇ ਆਏ ਤੇ ਪਤਾ ਲੱਗੂ ਅਸਲੀ ਪਾਣੀ ਚੜਾ ਕੇ ਟੈਂਕੀ ਨੂੰ ਵੀ। ਉਹਦੇ ਵਾਸਤੇ ਵੀ ਅੰਦਰ ਆਪਾਂ ਨੇ ਲਿਆਂਦੀ ਇੱਕ ਟੂਟੀ ਵੀ, ਇੱਥੇ ਰੱਖਿਆ ਵਾ ਸਮਾਨ ਜਾਊ। ਕਿੱਧਰ ਗਏ ਐਂਗਲ ਉਂਗਲ ਜਿਹੇ ਲਿਆ ਕੇ ਰੱਖੇ ਤਾਂ ਆਪਾਂ ਨੇ। ਇੱਕ ਤਾਂ ਉਹ ਉੱਥੇ ਸੀਟ ਦੇ ਕੋਲ ਐਂਗਲ ਕੱਸ ਹੋਇਆ ਨਾ ਵੀ ਅੰਦਰ ਟੂਟੀ ਲਾ ਦੇਣੀ। ਬਾਕੀ ਦੇਖਦੇ ਆ ਜਿਹੜਾ ਕਾਰੋਬਾਰ ਚੱਲਦਾ ਦਿਖਾਉਂਦੇ ਆਪਾਂ ਹੋਰ ਸਾਨੂੰ। ਆਹ ਪਿਆ ਸਮਾਨ, ਟੂਟੀ, ਆਹ ਐਂਗਲ ਵਾਲ ਜਿਹਾ, ਇਹ ਕਰ ਦੇਣਾ ਆਪਾਂ ਨੇ ਫਿੱਟ ਉਹਦੇ 'ਚ। ਲੋ ਜੀ, ਕਰਤੇ ਕਲੰਪ ਫਿੱਟ। ਆਹ ਗੇਟ ਵਾਲ ਲਾਤਾ ਆਪਾਂ ਨੇ ਪਾਣੀ ਰੋਕਣ ਦੇ, ਇੱਧਰ ਵਾਲੇ ਫਿੱਟ ਹੋ ਗਿਆ। ਬਾਕੀ ਹੁਣ ਦੇਖਦੇ ਟੂਟੀ ਨੂੰ, ਜਾਂ ਟੂਟੀ ਆ ਗਈ ਪਾਈਪ ਛੱਡਿਆ ਬੁਲਾ ਕੇ ਪਤਾ ਲੱਗ ਜਾਣਾ। ਬਾਕੀ ਫਿਰ ਚਲਾ ਕੇ ਦੇਖਦੇ ਆ ਕਿੱਧਰ ਕਿੱਧਰ ਨੂੰ ਪਾਣੀ ਜਾਂਦਾ। ਆ ਗਈ ਲੋ ਜੀ ਟੂਟੀ ਵੀ, ਲੈ ਲੱਗ ਗਈ ਟੁੱਟੇ ਮਨ ਵਾਹ ਆਦੇ ਕਰੀ ਦੀ ਛੱਡਤੀ ਟੂਟੀ ਵੀ। ਦੇਖਦੇ ਆ ਹੁਣ ਆਪਾਂ ਕਰਕੇ ਟਰਾਈ ਮਾਰ ਕੇ, ਆਵਾਜ਼ਾਂ ਆਉਂਦੀਆਂ ਪੂਰੀਆਂ। ਤਾਰ ਲੱਗੀ ਵਾ ਉਹਨੇ, ਮੈਂ ਦੇਖਦਾ ਛੱਡ ਕੇ ਸ਼ਾਇਦ ਖਿੱਚ ਲਵੇ ਪਾਣੀ, ਪਰ ਉਹ ਗੇਟ ਬਾਰ ਬੰਦ ਕਰਨਾ ਪੈਣਾ ਇੱਕ ਵਾਰ, ਆਪਾਂ ਕਰਦੇ ਆ।
ਪਤਾ ਵੀ ਨਹੀਂ ਲੱਗਦਾ ਵੀ ਗੇਟ ਬਾਹਰ ਕਿੱਧਰ ਕਿੱਧਰ ਨੂੰ ਬੰਦ ਹੋਏ ਪਏ ਆ। ਹੂੰ ਹਲੇ ਤਾਂ ਨਹੀਂ ਚੱਕਾ ਪਾਣੀ ਖਿੱਚਿਆ ਨਾ ਮਾੜਾ ਜਿਹਾ ਇੱਥੇ ਨੂੰ। ਹਲੇ ਟੂਟੀ ਪੂਰੀ ਆਈ ਨਹੀਂ। ਚੱਕ ਲੈ, ਚੱਕ ਲੈ, ਚੱਕ ਲੈ ਭਾਈ। ਇਹ ਟੂਟੀ ਉਹਨਾਂ ਨੇ ਛੱਡੀ ਹੋਣੀ, ਹਵਾ ਹੁਵਾ ਜੀ ਨਿਕਲਦੀ ਪਾਈਪਾਂ ਨਹੀਂ। ਲਓ ਜੀ, ਹਲੇ ਟੂਟੀ ਨੂੰ ਕਸਰ ਹੈ, ਫੜਦੀ ਨਹੀਂ ਰੇਤ ਪੂਰੀ ਉਹਨੇ। ਉਹ ਪਾਣੀ ਥੱਲੇ ਦੇ ਖਿੱਚਣਾ ਪੈਣਾ ਇਹਨੂੰ ਜਿਹੜਾ ਹੈਗਾ। ਜਦ ਟੂਟੀ ਵੱਧ ਆਉਣੀ ਆ ਫਿਰ ਇਹਦਾ ਪੂਰਾ ਖਿੱਚ ਲੈਣਾ ਪਾਣੀ। ਵੱਧ ਗਿਆ ਤਕਰੀਬਨ, ਲਓ ਖਿੱਚਦਾ। ਚਲੋ ਕਰਦੀ ਹਲੇ ਅਡਵਾਈਆਂ ਜਿਹੀਆਂ ਵੀ। ਠੀਕ ਹੈ, ਕਰਦੇ ਜੀ ਸੈੱਟ। ਮਿਲਦੇ ਆ ਕਿਸੇ ਆਪਾਂ ਅਗਲੇ ਵਲੌਗ ਦੇ ਵਿੱਚ ਫਿਰ ਵੀ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।